ਅੱਜ ਦੇ ਐਤਵਾਰੀ ਪ੍ਰੋਗਰਾਮ ਵਿੱਚ ਆਪਾਂ ਇੱਕ ਵੱਖਰੇ ਹੀ ਵਿਸ਼ੇ ਤੇ ਗੱਲ ਕਰਨੀ ਚਾਹ ਰਹੇ ਹਾਂ। ਉਹ ਇਸ ਕਰਕੇ ਜ਼ਰੂਰੀ ਹੈਗਾ ਕਿ ਤੁਸੀਂ ਵੇਖਿਆ ਹੋਣਾ ਕਿ ਲੰਮੇ ਸਮੇਂ ਦੇ ਵਿੱਚ ਜਿਹੜਾ ਕਿਸਾਨੀ ਸੰਘਰਸ਼ ਦੀਆਂ ਖਬਰਾਂ ਉਹ ਹੌਲੀ-ਹੌਲੀ ਘਟ ਗਈਆਂ ਹੈਗੀਆਂ ਤੇ ਫਿੱਕੀਆਂ ਪੈ ਗਈਆਂ ਹੈਗੀਆਂ। ਕੀ ਕਾਰਨ ਆ ਕਿ ਕਿਸਾਨੀ ਘੋਲ ਪਿੱਛੇ ਕਿਉਂ ਹਟ ਗਿਆ? ਮੇਰਾ ਮੁੱਖ ਮੰਤਵ ਆ ਜਿਹੜਾ ਕਿਸਾਨੀ ਘੋਲ ਤੇ ਗੱਲ ਕਰਨੀ ਨਹੀਂ, ਜਿਹੜਾ ਮੁੱਖ ਮੰਤਵ ਆ ਉਹ ਇਹ ਆ ਕਿ ਆਖਰ ਸਰਕਾਰਾਂ ਤੋਂ ਆਪਣੀ ਗੱਲ ਮਨਾਉਣ ਲਈ ਸੰਘਰਸ਼ ਦੇ ਕੀ ਰੂਪ ਹੋਣ। ਬਿਨਾਂ ਸ਼ੱਕ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨੀ ਹੱਕਾਂ ਲਈ ਮਰਨ ਵਰਤ ਰੱਖਿਆ ਹੋਇਆ, ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਢੀਠ ਬਣੀ ਚਲਾਕੀ ਨਾਲ ਘੇਸਲ ਮਾਰੀ ਬੈਠੀ ਆ। ਇਸ ਸਥਿਤੀ 'ਚ ਨਾ ਇੱਕ ਵੱਡਾ ਪ੍ਰਸ਼ਨ ਪੈਦਾ ਹੋ ਗਿਆ ਕਿ ਜੋ ਕਿ ਗਲੋਬਲੀ ਜਿਹੜਾ ਕਾਰਪੋਰੇਟੀ ਜਗਤ ਆ, ਇਹਦੇ ਜਿਹੜਾ ਪਾਰਲੀਮਾਨੀ ਜਮਹੂਰੀ ਪ੍ਰਬੰਧ ਹੈਗਾ, ਇਹਦੇ ਵਿੱਚ ਕੋਈ ਬੰਦਾ ਆਪਣੇ ਹੱਕ ਨਿਆਂ ਲਈ ਬਣਦਾ ਹਿੱਸਾ ਲੈਣ ਲਈ ਕੀ ਕਰੇ? ਇਹ ਤਾਂ ਹੁਣ ਇੱਕ ਆਮ ਸਹਿ ਸਹਿਮਤੀ ਤਾਂ ਹੈਗੀ ਆ ਕਿ ਕਿਹੜਾ ਰਸਤਾ ਵੀ ਇਖਤਿਆਰ ਕਰੇ। ਅੱਜ ਦਾ ਸਮਾਜ ਇੱਕ ਲੰਮੇ ਵਿਕਾਸ ਮਾਰਗ 'ਤੇ ਚੱਲਦੇ ਹਾਂ। ਪਰਿਵਾਰ ਪਹਿਲਾਂ ਹੁੰਦਾ ਸੀ, ਫਿਰ ਕਬੀਲਾ ਬਣਿਆ, ਫਿਰ ਗੁਲਾਮਦਾਰੀ ਯੁੱਗ ਆਇਆ, ਫਿਰ ਜਗੀਰਦਾਰੀ ਯੁੱਗ ਆਇਆ, ਫਿਰ ਰਾਜਾਸ਼ਾਹੀ ਪ੍ਰਬੰਧ ਰਾਹੀਂ ਹੁੰਦਾ ਹੋਇਆ ਆਧੁਨਿਕ ਸਮਕਾਲੀ ਜਮਹੂਰੀਅਤ ਤੱਕ ਪੁੱਜਿਆ। ਪਰ ਜੇ ਜਮਹੂਰੀਅਤ ਵਿੱਚ ਵੀ ਬੰਦੇ ਦੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਬੰਦਾ ਕਰੇ ਕੀ? ਪਰਿਵਾਰ ਵਿੱਚ ਆਪਣੀ ਔਲਾਦ ਪ੍ਰਤੀ ਮਾਪਿਆਂ ਦੇ ਮਨ ਵਿੱਚ ਨਾ ਇੱਕ ਕੁਦਰਤੀ ਜੈਵਿਕ ਮੋਹ ਹੁੰਦਾ। ਉਹਨਾਂ ਵਿੱਚ ਇੱਕ ਦੂਸਰੇ ਦੇ ਤਕਲੀਫ ਦੀ ਭਾਵਨਾ ਨੂੰ ਮਹਿਸੂਸਣ ਦੀ ਇੱਕ ਸ਼ਕਤੀ ਹੁੰਦੀ ਹੈ। ਉੱਥੇ ਕਿਸੇ ਦੇ ਰੋਟੀ ਛੱਡ ਦੇਣ ਨਾਲ ਜਾਂ ਬੋਲਣਾ ਬੰਦ ਕਰ ਦੇਣ ਨਾਲ ਬਹੁਤ ਫਰਕ ਪੈਂਦਾ। ਪਰ ਇਸ ਦੇ ਬਾਵਜੂਦ ਵੀ ਨਾ ਇੱਕ ਮੁਹਾਵਰਾ ਪ੍ਰਚਲਿਤ ਆ ਕਿ ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਭਾਵ ਕਿਸੇ ਵਿਅਕਤੀ ਨੂੰ ਕੋਈ ਗੱਲ ਮਨਾਉਣ ਲਈ ਆਪਣੇ ਆਪਣਾ ਦੁੱਖ ਤਾਂ ਦੱਸਣਾ ਪੈਂਦਾ। ਪਰ ਇਹ ਕਿ ਅੱਜ ਦੇ ਯੁੱਗ 'ਚ ਤਾਂ ਇਹ ਗੱਲ ਚੱਲਣੀ ਨਹੀਂ। ਪਰਿਵਾਰ ਵਾਂਗ ਹੀ ਜਿਹੜਾ ਕਬੀਲਾ ਸਮਾਜ ਆ, ਉਹਦੇ ਵਿੱਚ ਵੀ ਨਾ ਖੂਨ ਦੇ ਰਿਸ਼ਤੇ ਆਧਾਰਿਤ ਸੀਗੇ। ਇਸ ਕਰਕੇ ਜਿਹੜਾ ਸ਼ਕਤੀਸ਼ਾਲੀ ਵਿਅਕਤੀ ਕਬੀਲੇ ਦਾ ਸਰਦਾਰ ਸੀ, ਉਹਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਪੈਂਦੀ ਸੀ, ਇਸ ਲਈ ਉਹ ਸਭ ਦਾ ਬਰਾਬਰ ਖਿਆਲ ਰੱਖਦਾ ਸੀ। ਪਰ ਜਦੋਂ ਉਤਪਾਦਨ ਵਧਣ ਲੱਗਿਆ ਤਾਂ ਗੁਲਾਮਦਾਰੀ ਯੁੱਗ ਸ਼ੁਰੂ ਹੋਇਆ, ਜਿਸ ਵਿੱਚ ਜਾਨ ਬਖਸ਼ੀ ਬਦਲੇ ਮਨੁੱਖ ਕੰਮ ਕਰਨ ਲਈ ਗੁਲਾਮ ਹੋ ਗਿਆ, ਜਾਂ ਇਉਂ ਕਹਿ ਲਓ ਕਿ ਮਾਲਕ ਨੇ ਕੰਮ ਕਰਨ ਲਈ ਮਜਬੂਰ ਕਰਤਾ। ਉੱਥੇ ਲੜਾਈ ਨਾ ਮਰਨ ਮਾਰਨ ਦੀ ਸੀ। ਪਰ ਜਦੋਂ ਖੇਤੀਬਾੜੀ ਆ ਜਾਂਦੀ ਆ ਨਾ, ਤਾਂ ਖੇਤੀਬਾੜੀ ਦੇ ਵਿੱਚ ਦੋਹਾਂ ਦਰਮਿਆਨ ਨਾ ਇੱਕ ਸੰਬੰਧ ਬਣ ਜਾਂਦਾ। ਇਹ ਬਰਾਬਰ ਦਾ ਰਿਸ਼ਤਾ ਤਾਂ ਨਹੀਂ, ਪਰ ਪਰਸਪਰ ਆਸ਼ਰਿਤ ਹੋ ਜਾਂਦੇ ਆ। ਸ਼ੋਸ਼ਿਤ ਧਿਰ ਨੂੰ ਸੌਦੇਬਾਜ਼ੀ ਜਾਂ ਨੈਗੋਸ਼ੀਏਸ਼ਨ ਕਰਨ ਦਾ ਤਾਂ ਅਧਿਕਾਰ ਨਹੀਂ ਸੀ, ਉਹ ਸਿਰਫ ਫਰਿਆਦ ਕਰ ਸਕਦਾ ਸੀ। ਤਾਂ ਆਪਾਂ ਲੋਕ ਕਹਾਣੀਆਂ ਦੇ ਵਿੱਚ ਵੇਖਦੇ ਹਾਂ ਕਿ ਅਕਸਰ ਰਾਜੇ ਦੇ ਅੱਗੇ ਫਰਿਆਦ ਕੀਤੀ ਜਾਂਦੀ ਹੈ।
ਜੇ ਕੋਈ ਰਾਜਾ ਹੰਕਾਰੀ ਆ, ਜ਼ਾਲਮ ਆ, ਹੱਕ ਮੰਗਦੇ ਲੋਕਾਂ ਨੂੰ ਬੇਦਰਦੀ ਨਾਲ, ਜਿਵੇਂ ਲੋਕ ਕਹਾਣੀਆਂ 'ਚ ਆਉਂਦਾ ਕਿ ਹਾਥੀ ਨਾਲ ਹਾਥੀ ਦੇ ਪੈਰਾਂ ਥੱਲੇ ਕੁਚਲ ਕੇ ਮਾਰ ਦਿੰਦਾ ਸੀ, ਪਰ ਜੇ ਰਾਜਾ ਧਰਮੀ ਆ ਤਾਂ ਪਰਜਾ ਦੇ ਹਿੱਤ ਦੇ ਕੰਮ ਵੀ ਕਰ ਦਿੰਦਾ ਸੀ, ਦਾਨ ਵੀ ਦੇ ਦਿੰਦਾ ਸੀ। ਇਹ ਉਹਦੀ ਦਰਿਆ ਦਿਲੀ ਸੀਗੀ। ਹਾਲਾਂਕਿ ਇਹ ਜਿਹੜੀ ਦਰਿਆ ਦਿਲੀ ਆ ਉਹ ਵੀ ਇਸ ਗੱਲ ਤੇ ਖੜੀ ਸੀ ਕਿ ਆਖਰ ਰਾਜੇ ਕੋਲ ਧਨ ਕਿੱਥੋਂ ਆਇਆ? ਰਾਜੇ ਨੇ ਵੀ ਤਾਂ ਉਹ ਧਨ ਲੋਕਾਂ ਤੋਂ ਹੀ ਪ੍ਰਾਪਤ ਕੀਤਾ ਸੀ। ਅਗਲਾ ਮਸਲਾ ਆ ਜਾਂਦਾ ਕਿ ਆਧੁਨਿਕ ਪੂੰਜੀਵਾਦੀ ਜਮਹੂਰੀ ਪ੍ਰਬੰਧ ਵਿੱਚ ਨਾ ਮਜ਼ਦੂਰਾਂ ਅਤੇ ਜਿਹੜਾ ਮਾਲਕਾਂ ਦਰਮਿਆਨ ਸਰਕਾਰ ਦੀ ਇੱਕ ਨਾ ਸੌਦੇਬਾਜ਼ੀ ਚੱਲਦੀ ਹੈ। ਇਹ ਸੌਦੇਬਾਜ਼ੀ 'ਚ ਸੰਘਰਸ਼ ਵੀ ਹੁੰਦਾ, ਇਹਦੇ ਵੱਖ-ਵੱਖ ਪੜਾਅ ਹੁੰਦੇ ਆ। ਪਹਿਲਾ ਪੜਾਅ ਇਹ ਮੰਨਿਆ ਜਾਂਦਾ ਸੀ ਆਮ ਕਰਕੇ ਮਜ਼ਦੂਰ, ਮੁਲਾਜ਼ਮ ਜਾਂ ਜਿਹੜਾ ਨਾਗਰਿਕ ਆ ਉਹ ਜ਼ਬਾਨੀ ਬੇਨਤੀ ਕਰਦਾ, ਲਿਖਤੀ ਬੇਨਤੀ ਕਰਦਾ, ਸਮੂਹਕ ਤੌਰ ਤੇ ਬੇਨਤੀ ਕਰਦਾ, ਲਿਖਤੀ ਮੰਗ ਪੱਤਰ ਦਿੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਡਿਮਾਂਡ ਚਾਰਟ ਦਿੰਦਾ। ਮੰਗ ਨਾ ਮੰਨਣ ਤੇ ਉਹ ਰੋਸ ਪ੍ਰਗਟ ਕਰਦਾ। ਕਿਵੇਂ? ਕਦੇ ਕਾਲੇ ਬਿੱਲੇ ਲਾ ਲਏ, ਕਦੇ ਨਿਯਮਾਂ ਅਨੁਸਾਰ ਕੰਮ ਕਰ ਦਿੱਤਾ, ਕਦੇ ਇਹ ਵੀ ਆ ਕਿ ਨਾਅਰੇ ਲਾਉਂਦਾ, ਕਿ ਕੰਧਾਂ ਤੇ ਲਿਖ ਦਿੰਦਾ, ਰੈਲੀ ਕਰਦਾ, ਧਰਨੇ ਦਿੰਦਾ, ਬਿਆਨ ਦਿੰਦਾ, ਜਗਰਾਤੇ ਕਰਦਾ, ਹੜਤਾਲ ਕਰ ਦਿੰਦਾ। ਇਹ ਵੀ ਹੋ ਸਕਦਾ ਕਿ ਨਾ ਮਿਲਵਰਤਨ ਕਰ ਦਵੇ, ਕਈ ਵਾਰ ਨਾ ਮਿਲਵਰਤਨ ਵੀ ਉਹ ਕਰਦਾ ਹੈਗਾ। ਇਹ ਵੀ ਇੱਕ ਤਰੀਕਾ ਹੈ ਸਰਕਾਰ ਤੋਂ ਆਪਣੀ ਗੱਲ ਮਨਾਉਣ ਦਾ। ਕਦੇ ਕਦੇ ਉਹ ਕਾਨੂੰਨ ਵੀ ਤੋੜ ਦਿੰਦਾ। ਇਸੇ ਦੌਰਾਨ ਕਈ ਵਾਰ ਸਰਕਾਰ ਦੀਆਂ ਏਜੰਸੀਆਂ ਜਿਵੇਂ ਪੁਲਿਸ ਜਾਂ ਫੌਜ ਤੇ ਕਈ ਵਾਰ ਨਿੱਜੀ ਗੁੰਡਿਆਂ ਨਾਲ ਉਹਦਾ ਟਕਰਾਓ ਵੀ ਆ ਜਾਂਦਾ। ਇੱਥੇ ਦੋ ਰਾਹ ਬਣਦੇ ਆ। ਇੱਕ ਰਾਹ ਤਾਂ ਹੈਗਾ ਸ਼ਾਂਤਮਈ ਢੰਗ ਨਾਲ ਜ਼ਬਰ ਸਹਿਣਾ ਤੇ ਦੂਜਾ ਇੱਟ ਦਾ ਜਵਾਬ ਪੱਥਰ ਨਾਲ ਦੇਣਾ, ਭਾਵ ਟਕਰਾਓ ਆ ਜਾਂਦਾ। ਇਸ ਲੜਾਈ ਵਿੱਚ ਅਕਸਰ ਸਰਕਾਰਾਂ ਭਾਰੂ ਪੈ ਜਾਂਦੀਆਂ। ਉਹ ਹੱਕ ਮੰਗਦੇ ਲੋਕਾਂ ਨੂੰ ਪਾਗਲ, ਅੱਤਵਾਦੀ, ਦੇਸ਼ ਵਿਰੋਧੀ ਨਹੀਂ ਗਰਦਾਨਦੀਆਂ, ਸਗੋਂ ਸੱਚੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਕਤਲ ਵੀ ਕਰ ਦਿੰਦੀਆਂ ਤੇ ਕਈ ਵਾਰੀ ਕਾਨੂੰਨੀ ਢੰਗ ਨਾਲ ਵੀ ਫਾਂਸੀ ਦੇ ਦਿੰਦੀਆਂ। ਹੈਰਾਨੀ ਵਾਲੀ ਗੱਲ ਹੈਗੀ ਆ ਕਿ ਸਰਕਾਰ ਕੋਲ ਆ ਨਾ ਜਿਹੜੇ, ਉਹ ਤਾਂ ਸਿੱਖਿਅਤ ਫੌਜ, ਪੁਲਿਸ, ਮੁਲਾਜ਼ਮ ਹੁੰਦੇ ਆ, ਹਥਿਆਰ ਹੁੰਦੇ ਆ। ਕਈ ਵਾਰ ਜਿਹੜੇ ਬਾਗੀ ਆ ਉਹ ਤਖਤਾ ਉਲਟਾਉਣ ਵਿੱਚ ਸਫਲ ਹੋ ਜਾਂਦੇ ਆ, ਕਈ ਵਾਰ ਨਹੀਂ ਵੀ ਹੁੰਦੇ। ਬਸਤੀਵਾਦੀ ਦੌਰ ਵਿੱਚ ਬਸਤੀਵਾਦੀਆਂ ਵਿਰੁੱਧ ਆਜ਼ਾਦੀ ਦੇ ਸੰਘਰਸ਼ ਵਿੱਚ ਕਈ ਰੂਪ ਸਾਹਮਣੇ ਆਏ। ਇੱਕ ਰੂਪ ਗਦਰੀਆਂ ਦਾ, ਬੱਬਰ ਅਕਾਲੀਆਂ ਦਾ, ਸ਼ਹੀਦ ਭਗਤ ਸਿੰਘ ਵਦੇ ਉਹਦੇ ਸਾਥੀਆਂ ਦਾ, ਨੇਤਾ ਜੀ ਸੁਭਾਸ਼ ਚੰਦਰ ਦਾ ਬੌਸ ਦਾ ਰਾਹ ਸੀ। ਦੂਜਾ ਮਹਾਤਮਾ ਗਾਂਧੀ ਦਾ ਰਾਹ ਸੀ। ਦੂਜੇ ਰਾਹ ਦਾ ਮੁੱਖ ਤਰਕ ਇਹ ਸੀ ਕਿ ਅਸੀਂ ਆਪਣੇ ਆਪ ਨੂੰ ਕਸ਼ਟ ਦੇ ਕੇ ਪੱਥਰ ਦਿਲ ਬਸਤੀਵਾਦੀ ਹਾਕਮਾਂ ਦਾ ਦਿਲ ਪਿਘਲਾ ਦੇਵਾਂਗੇ। ਖੈਰ, ਕਿਹੜਾ ਰਾਹ ਸਹੀ ਆ, ਕਿਹੜਾ ਢੁਕਵਾਂ, ਇਹਦੇ ਬਾਰੇ ਬਹਿਸ ਤਾਂ ਚੱਲਦੀ ਰਹੇਗੀ। ਸਮੱਸਿਆ ਪੈਦਾ ਹੁੰਦੀ ਆ ਕਿ ਮੌਜੂਦਾ ਪ੍ਰਸੰਗ ਵਿੱਚ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ, ਉਸ ਦੀ ਜਥੇਬੰਦੀ ਅੱਗੇ ਹੋਰ ਕਿਹੜਾ ਰਾਹ ਸੀ? ਅਸਲ ਵਿੱਚ ਤਾਂ ਇੱਕ ਪਾਸੇ ਹਾਕਮ ਧਿਰ ਵੱਲੋਂ ਕਿਹਾ ਜਾਂਦਾ ਹੈ ਕਿ ਜਮਹੂਰੀਅਤ ਵਿੱਚ ਸ਼ਾਂਤਮਈ ਢੰਗ ਨਾਲ ਆਪਣੀ ਆਵਾਜ਼ ਉਠਾਓ, ਕੋਈ ਪਾਬੰਦੀ ਨਹੀਂ। ਦੂਜੇ ਪਾਸੇ ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਦੀ ਹਰਿਆਣੇ ਤੇ ਹੀ ਹੱਦਬੰਦੀ ਕਰ ਦਿੱਤੀ ਤੇ ਉਹਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਕਿ ਪਹਿਲਾਂ ਤੁਸੀਂ ਕੇਂਦਰ ਸਰਕਾਰ ਤੋਂ ਪ੍ਰਵਾਨਗੀ ਲਓ।
ਵੈਸੇ ਤਾਂ ਅਦਾਲਤਾਂ ਵੈਸੇ ਹੀ ਸੂ ਮੋਟੋ ਲੈ ਸਕਦੀਆਂ ਸੀ, ਪਰ ਅਦਾਲਤਾਂ ਉਲਟਾ ਕੇਸ ਨੂੰ ਲਟਕਾ ਰਹੀਆਂ, ਉਲਟਾ ਪੰਜਾਬ ਸਿਰ ਜ਼ਿੰਮੇਵਾਰੀ ਪਾ ਰਹੀਆਂ। ਕਿਸਾਨਾਂ ਦੀਆਂ ਮੰਗਾਂ ਦਾ ਸੰਬੰਧ ਕੇਂਦਰ ਨਾਲ, ਲੰਘਣ ਲਈ ਰਸਤਾ ਹਰਿਆਣਾ ਨਹੀਂ ਦੇ ਰਿਹਾ, ਜ਼ਿੰਮੇਵਾਰੀ ਪੰਜਾਬ ਸਿਰ ਪਾਈ ਗਈ। ਜਗਜੀਤ ਸਿੰਘ ਡੱਲੇਵਾਲ ਮੁੱਖ ਤੌਰ ਤੇ ਕਿਸਾਨਾਂ ਦੀਆਂ ਆਰਥਿਕ ਮੰਗਾਂ ਲਈ ਲੜ ਰਹੇ ਆ। ਕੇਂਦਰ ਸਰਕਾਰ ਨੇ ਇਸ ਉੱਪਰ ਰਾਜਸੀ ਫੈਸਲਾ ਲੈਣਾ। ਹਰਿਆਣਾ ਸਰਕਾਰ ਅਤੇ ਅਦਾਲਤ ਵੱਲੋਂ ਇਹਨੂੰ ਅਮਨ ਕਾਨੂੰਨ ਦਾ ਮਸਲਾ ਬਣਾਇਆ ਜਾ ਰਿਹਾ। ਅਮਨ ਕਾਨੂੰਨ ਦਾ ਤਾਂ ਮਸਲਾ ਹੀ ਨਹੀਂਗਾ। ਅਦਾਲਤ ਦੀ ਹਦਾਇਤ ਬੜੀ ਅਜੀਬ ਆ ਕਿ ਤੁਸੀਂ ਜ਼ਬਰਦਸਤੀ ਖਾਣਾ ਨਹੀਂ ਖਵਾ ਸਕਦੇ, ਪਰ ਉਹਨਾਂ ਨੂੰ ਮਰਨ ਵੀ ਨਹੀਂ ਦੇਣਾ, ਇਸ ਲਈ ਲੋੜੀਂਦੀ ਮੈਡੀਕਲ ਸਹਾਇਤਾ ਦਿਓ। ਤੇ ਹੁਣ ਮੈਡੀਕਲ ਸਹਾਇਤਾ ਦੇਤੀ, ਪਤਾ ਨਹੀਂ ਉਹਦੇ ਵਿੱਚ ਖਾਦ ਪਦਾਰਥ ਦਿੱਤੇ ਜਾ ਰਹੇ ਆ। ਇਸੇ ਕਰਕੇ ਕਿਹਾ ਜਾ ਸਕਦਾ ਕਿ ਜਗਜੀਤ ਸਿੰਘ ਡੱਲੇਵਾਲ ਜਿਉਂਦੇ ਨੇ। ਹੁਣ ਇਸ ਸਮੱਸਿਆ ਦਾ ਥੋੜ੍ਹਾ ਧਾਰਮਿਕ ਪੱਖ ਵੀ ਵਿਚਾਰ ਲਿਆ ਜਾਵੇ। ਸਿੱਖ ਧਰਮ ਵਿੱਚ ਮਰਨ ਵਰਤ ਦੀ ਕੋਈ ਰਵਾਇਤ ਨਹੀਂ ਆ, ਸਗੋਂ ਲੜ ਕੇ ਸ਼ਹੀਦੀਆਂ ਪਾਉਣ ਦੀ ਰਵਾਇਤ ਆ। ਅਸਲ ਵਿੱਚ ਤਾਂ ਮਰਨ ਵਰਤ ਕਿਸੇ ਵੀ ਧਰਮ ਦਾ ਤਰੀਕਾ ਨਹੀਂ ਆ। ਸੰਸਾਰ ਵਿੱਚ ਕੁਝ ਰਵਾਇਤਾਂ ਜ਼ਰੂਰ ਮਿਲਦੀਆਂ, ਜਿਵੇਂ ਜੈਨ ਸਾਧੂ ਧਾਰਮਿਕ ਕਾਰਨਾਂ ਕਰਕੇ ਸੰਥਾਰਾ ਦੀ ਰਸਮ ਕਰਦੇ ਆ, ਪਰ ਉਹਨਾਂ ਦਾ ਪ੍ਰਸੰਗ ਵੱਖਰਾ ਹੈਗਾ। ਜਾਪਾਨੀ ਹਾਰਾਕਰੀ ਦਾ ਪ੍ਰਸੰਗ ਵੀ ਵੱਖਰਾ ਹੈਗਾ। ਕਿਤੇ ਕਿਤੇ ਗਿਆਨ ਪ੍ਰਾਪਤੀ ਲਈ ਵੀ ਭੁੱਖਿਆ ਰਿਹਾ ਜਾਂਦਾ, ਜਿਵੇਂ ਮਸ਼ਹੂਰ ਹੈਗਾ ਕਿ ਮਹਾਤਮਾ ਬੁੱਧ। ਕਈ ਵਾਰੀ ਆਪਦੀਆਂ ਮੰਗਾਂ 'ਤੇ ਧਿਆਨ ਕੇਂਦਰਿਤ ਕਰਨ ਲਈ ਵੀ ਭੁੱਖ ਹੜਤਾਲ ਰੱਖੀ ਜਾਂਦੀ ਹੈ। ਸਨੇਕਾ ਨੇ ਵੀ ਆਪਣਾ ਬਣਵਾਸ ਵਿਰੁੱਧ ਭੁੱਖ ਹੜਤਾਲ ਰੱਖੀ ਸੀ। ਜੂਲੀਅਸ ਸੀਜ਼ਰ ਦੀ ਤਾਕਤ ਵਿਰੁੱਧ ਕੀਟੋ ਨੇ ਵੀ ਮਰਨ ਵਰਤ ਰੱਖਿਆ ਸੀ। ਸੇਂਟ ਪੈਟਰਿਕ ਨੇ ਵੀ ਕਿਸਾਨਾਂ ਦੀਆਂ ਮੰਗਾਂ ਬਾਰੇ ਇੱਕ ਵਾਰੀ ਵਰਤ ਰੱਖਿਆ ਸੀ। ਜੇਨ ਨੇ ਕੈਥੋਲਿਕ ਚਰਚ ਦੀ ਏਕਤਾ ਲਈ ਵੀ ਇੱਕ ਵਾਰੀ ਵਰਤ ਰੱਖਿਆ ਸੀ। ਆਧੁਨਿਕ ਕਾਲ ਵਿੱਚ Thomas, Martin Luther King Junior, Anna Hazare ਅਤੇ ਸਭ ਤੋਂ ਵੱਧ ਮਹਾਤਮਾ ਗਾਂਧੀ ਨੇ ਮਰਨ ਵਰਤ ਰੱਖੇ। ਜੇਲ੍ਹ ਵਿੱਚ ਆਪਣੇ ਹੱਕਾਂ ਵੱਲ ਧਿਆਨ ਦਿਵਾਉਣ ਲਈ ਸ਼ਹੀਦ ਭਗਤ ਸਿੰਘ ਨੇ ਖੁਦ ਤੇ ਉਹਦੇ ਸਾਥੀਆਂ ਨੇ ਵੀ ਭੁੱਖ ਹੜਤਾਲ ਕੀਤੀ ਸੀ। ਉਹਨਾਂ ਦਾ ਇੱਕ ਸਾਥੀ ਜਤਨ ਦਾਸ ਸਤਾਈ ਅਕਤੂਬਰ ਉੱਨੀ ਸੌ ਚਾਰ ਨੂੰ ਸੈਂਟਰਲ ਜੇਲ੍ਹ ਲਾਹੌਰ ਵਿੱਚ ਭੁੱਖ ਹੜਤਾਲ ਤੇ ਚੱਲਦਿਆਂ ਤਰੇਹਠ ਦਿਨਾਂ ਬਾਅਦ ਤੇਰਾਂ ਸਤੰਬਰ ਉੱਨੀ ਸੌ ਉਨੱਤੀ ਨੂੰ, ਉੱਨੀ ਸੌ ਚਾਰ ਨੂੰ ਉਹਦਾ ਜਨਮ ਹੋਇਆ ਸੀ, ਉੱਨੀ ਸੌ ਉਨੱਤੀ ਨੂੰ ਚੌਵੀ ਸਾਲ ਦੀ ਉਮਰ ਵਿੱਚ ਸ਼ਹੀਦੀ ਪਾ ਗਿਆ ਸੀ। ਸਿੱਖ ਪਰੰਪਰਾ ਵਿੱਚ ਸੰਘਰਸ਼ ਦੀ ਕੋਈ ਵਿਧੀ ਨਹੀਂ, ਫਿਰ ਵੀ ਸੰਤ ਫਤਿਹ ਸਿੰਘ ਨੇ ਮੰਗਾਂ ਲਈ ਆਤਮਦਾਹ ਕਰਨ ਲਈ ਅਕਾਲ ਤਖਤ ਦੀ ਛੱਤ ਤੇ ਅਗਨਕੁੰਡ ਬਣਾਏ ਸੀ, ਪਰ ਉਹ ਅੱਧ ਵਿਚਕਾਰ ਹੀ ਆਪਣਾ ਵਾਅਦਾ ਤੋੜ ਗਏ। ਸਿੱਟੇ ਵਜੋਂ ਅਕਾਲੀ ਲੀਡਰਾਂ ਤੋਂ ਅੱਕੇ ਦਰਸ਼ਨ ਸਿੰਘ ਫੇਰੂਮੈਨ ਨੇ ਪੰਜਾਬ ਦੀਆਂ ਮੰਗਾਂ ਦੇ ਲਈ ਮਰਨ ਵਰਤ ਰੱਖਿਆ। ਛਿਹੱਤਰ ਦਿਨਾਂ ਦੀ ਭੁੱਖ ਹੜਤਾਲ ਬਾਅਦ ਸਤਾਈ ਅਕਤੂਬਰ ਉੱਨੀ ਸੌ ਉਣਾਹਠ ਨੂੰ ਸ਼ਹੀਦੀ ਪਾ ਗਏ। ਇਸ ਤਰ੍ਹਾਂ ਬਾਪੂ ਸੂਰਤ ਸਿੰਘ ਨੇ ਵੀ ਸਿੱਖ ਬੰਦੀਆਂ ਦੀ ਰਿਹਾਈ ਦੇ ਲਈ ਭੁੱਖ ਹੜਤਾਲ ਕੀਤੀ ਸੀ। ਅਸਲ ਵਿੱਚ ਤਾਂ ਮੌਜੂਦਾ ਗਲੋਬਲ ਕਾਰਪੋਰੇਟੀ ਦੌਰ ਵਿੱਚ ਪਾਰਲੀਮਾਨੀ ਜਮਹੂਰੀਅਤ ਇੱਕ ਤਰ੍ਹਾਂ ਨਾਲ ਬਹੁਗਿਣਤੀ ਦੇ ਸਿਰ ਤੇ ਤਾਨਾਸ਼ਾਹ ਜਗੀਰਦਾਰ ਫਿਊਡਲ ਲਾਰਡ ਬਣ ਗਈ ਹੈ, ਜੋ ਆਪਣੇ ਬਹੁਸੰਮਤੀ ਦੇ ਆਧਾਰ ਤੇ ਘੱਟ ਗਿਣਤੀ ਦੀ ਆਵਾਜ਼ ਦਬਾ ਦਿੰਦੇ ਆ। ਅੱਜ ਕੱਲ੍ਹ ਇੱਕੋ ਰਾਗ ਅਲਾਪਿਆ ਜਾ ਰਿਹਾ ਹੈ ਕਿ ਚੋਣਾਂ ਲੜ ਲਓ, ਜੇ ਤੁਸੀਂ ਜਿੱਤ ਗਏ ਤਾਂ ਆਪਣੀ ਪੁਗਾ ਲੈਣੀ, ਨਹੀਂ ਤਾਂ ਦੂਸਰਾ ਧੜਾ ਆਪਣੀ ਮਨਮਾਨੀ ਕਰਦਾ ਹੈ।
ਬਹੁ ਗਿਣਤੀ ਦੀ ਬਾਦਸ਼ਾਹਤ ਆਪਣੇ ਹਿੱਤ ਸਾਧਦੀ ਆ, ਆਪਣੀਆਂ ਕਦਰਾਂ ਕੀਮਤਾਂ, ਆਪਣੇ ਵਿਸ਼ਵਾਸ ਦੂਸਰਿਆਂ ਤੇ ਥੋਪਦੀ ਆ, ਘੱਟ ਗਿਣਤੀ ਕਮਜ਼ੋਰਾਂ ਨੂੰ ਦਬਾਉਂਦੀ ਆ, ਜ਼ਬਰਦਸਤੀ ਹੱਕ ਦੀ ਆਵਾਜ਼ ਦਬਾ ਦਿੰਦੀ ਆ। ਹਰ ਥਾਂ ਹੱਕ ਜਾਂ ਨਿਆਂ ਦੀ ਥਾਵੇਂ ਬਹੁ ਗਿਣਤੀ ਦੀ ਗੱਲ ਮੰਨੀ ਜਾਂਦੀ ਆ। ਅਜਿਹੀ ਸਥਿਤੀ ਵਿੱਚ ਬਣਦਾ ਤਾਂ ਇਹ ਹੈ ਕਿ ਸੰਵਿਧਾਨਕ ਸੰਸਥਾਵਾਂ ਵੱਲੋਂ ਲੋਕ ਹਿੱਤਾਂ ਦੀ ਰਾਖੀ ਕੀਤੀ ਜਾਵੇ ਤੇ ਨਿਆਂ ਪ੍ਰਣਾਲੀ ਮਜ਼ਬੂਤ ਹੋ ਕੇ ਮਨਮਾਨੀ ਨੂੰ ਠੱਲ੍ਹ ਪਾਵੇ, ਪਰ ਪ੍ਰਸਥਿਤੀ ਇਹ ਬਣ ਗਈ ਹੈ ਕਿ ਸੰਵਿਧਾਨਕ ਸੰਸਥਾਵਾਂ ਸ਼ਾਸਕਾਂ ਦੇ ਕਬਜ਼ੇ ਹੇਠ ਹਨ, ਨਿਆਂ ਪ੍ਰਣਾਲੀ ਪੰਗੂ ਬਣ ਗਈ ਆ। ਹੁਣ ਜਾਅਲੀ ਪ੍ਰਤੀਨਿਧ ਘੜ ਲਏ ਜਾਂਦੇ ਆ, ਸਥਿਤੀ ਬਹੁਤ ਗੁੰਝਲਦਾਰ ਬਣ ਗਈ ਆ। ਲੋਕਾਂ ਵਿੱਚ ਚੇਤਨਾ ਜਗਾਉਣ ਲਈ ਜਿਹੜਾ ਮੁੱਖ ਧਾਰਾ ਦਾ ਮੀਡੀਆ ਹੈ, ਉਹ ਤਾਂ ਵਿਕਾਊ ਹੋ ਗਿਆ। ਹੁਣ ਪ੍ਰਸ਼ਨ ਖੜ੍ਹਾ ਹੋ ਜਾਂਦਾ ਕਿ ਧਰਮ ਜਾਤ ਦੇ ਆਧਾਰ ਤੇ ਇੱਕ ਧਿਰ ਨੂੰ ਤਾਂ ਚੋਣਾਂ ਜਿੱਤਣ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ, ਕਿਉਂਕਿ ਸੱਚੀਆਂ ਝੂਠੀਆਂ ਰਿਉੜੀਆਂ, ਸ਼ਰਾਬ, ਪੈਸੇ, ਸਾੜੀਆਂ ਵੰਡ ਕੇ ਜਾਂ ਵੰਡਣ ਦਾ ਲਾਲਚ ਦੇ ਕੇ ਇੱਕ ਵਾਰ ਜੇ ਕੋਈ ਕਾਬਜ ਹੋ ਗਿਆ ਤਾਂ ਸਾਰੀਆਂ ਸੰਵਿਧਾਨਕ ਸੰਸਥਾਵਾਂ ਸਮੇਤ ਨਿਆਂਪਾਲਿਕਾ ਤੇ ਮੀਡੀਆ ਤੇ ਕਬਜ਼ਾ ਕਰ ਲੈਂਦਾ। ਅਜਿਹੀ ਸਥਿਤੀ ਵਿੱਚ ਮਰਨ ਵਰਤ ਤੋਂ ਇਲਾਵਾ ਹੋਰ ਕਿਹੜਾ ਰਾਹ ਹੈ? ਇਹ ਰਾਹ ਅੱਜ ਕੱਲ੍ਹ ਅਪਣਾਇਆ ਜਾ ਰਿਹਾ, ਪਰ ਜਦੋਂ ਇਹ ਰਾਹ ਵੀ ਕਾਰਾਗਰ ਨਾ ਹੋਵੇ ਤਾਂ ਹੋਰ ਕਿਹੜਾ ਰਾਹ ਬਚਦਾ? ਕੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਪਸੰਦ ਵਾਕ ਹੀ ਬਾਕੀ ਬਚਦਾ ਕਿ ਚੂੰ ਕਰੇ ਹਮ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਅੱਜ ਜਦੋਂ ਸਰਕਾਰਾਂ ਢੀਠ ਬਣੀਆਂ ਬੈਠੀਆਂ ਤਾਂ ਉਸ ਸਮੇਂ ਸੰਘਰਸ਼ ਕਰ ਰਹੇ ਅੰਦੋਲਨਕਾਰੀਆਂ ਨੂੰ ਵੀ ਆਪਣੇ ਅੰਦੋਲਨ ਦੇ ਰੂਪ ਬਦਲਣੇ ਪੈਣਗੇ। ਸ਼ਾਇਦ ਜਿਹੜੇ ਰੂਪ ਹੁਣ ਤੱਕ ਕਾਰਾਗਰ ਸੀ, ਉਹ ਸ਼ਾਇਦ ਹੁਣ ਕਾਰਾਗਰ ਨਹੀਂ ਰਹੇ। ਇਸ ਸਮੇਂ ਹੜਤਾਲ ਮਜ਼ਦੂਰਾਂ ਦਾ ਬਹੁਤ ਵੱਡਾ ਹਥਿਆਰ ਹੁੰਦਾ ਸੀਗਾ, ਕਿਉਂਕਿ ਮਜ਼ਦੂਰਾਂ ਦੇ ਕੰਮ ਛੱਡਦੇ ਹੀ ਉਤਪਾਦਨ ਬੰਦ ਹੋ ਜਾਂਦਾ ਸੀ ਤੇ ਮਾਲਕ ਨੂੰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਸੀਗਾ। ਪਰ ਹੁਣ ਜਦੋਂ ਤੇਜ਼ੀ ਦੇ ਨਾਲ ਆਟੋਮੈਟੇਸ਼ਨ ਹੋ ਗਈ ਤਾਂ ਮਨੁੱਖੀ ਹੱਥਾਂ ਦੀ ਲੋੜ ਹੀ ਨਹੀਂ ਰਹੀ। ਦਫ਼ਤਰਾਂ ਵਿੱਚ ਏ ਆਈ, ਆਰਟੀਫਿਸ਼ੀਅਲ ਇੰਟੈਲੀਜੈਂਸ ਰਹਿ ਗਈ, ਤੇ ਇਸ ਹਾਲਤ ਵਿੱਚ ਹੜਤਾਲ ਕੀ ਕਾਰਾਗਰ ਤਰੀਕਾ ਰਹਿ ਗਿਆ? ਸੜਕਾਂ ਜਾਮ ਕਰਨ ਜਾਣ ਨਾਲ ਜਾਂ ਟ੍ਰੈਫਿਕ ਰੋਕ ਦੇਣ ਨਾਲ ਤਾਂ ਆਮ ਆਦਮੀਆਂ ਨੂੰ ਤਕਲੀਫ ਹੁੰਦੀ ਆ। ਆਪਣੇ ਆਪ ਨੂੰ ਕਸ਼ਟ ਦੇ ਕੇ ਨੈਤਿਕ ਦਬਾਅ ਪਾਉਣ ਦਾ ਜ਼ਮਾਨਾ ਹੀ ਨਹੀਂ ਰਿਹਾ, ਕਿਉਂਕਿ ਮੀਡੀਆ ਵੱਡੀ ਪੱਧਰ ਤੇ ਸਰਕਾਰਾਂ ਦੇ ਪ੍ਰਭਾਵ ਅਧੀਨ ਆ। ਤੁਹਾਡੀ ਸਵੈ ਪੀੜਨਾ ਆਮ ਲੋਕਾਂ ਦੀ ਹਮਦਰਦੀ ਵੀ ਹੁਣ ਤਾਂ ਜਿੱਤਣ ਤੋਂ ਅਸਮਰੱਥ ਰਹਿ ਜਾਂਦੀ ਹੈ। ਇਸ ਸਮੇਂ ਰਾਜਕਾਰੀ ਸ਼੍ਰੇਣੀ ਨੇ ਫੌਜੀ ਤਾਕਤ, ਉਤਪਾਦਨ ਦੀ ਆਟੋਮੇਸ਼ਨ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਮ ਮਨੁੱਖ ਨੂੰ ਗੈਰ ਪ੍ਰਸੰਗਕ ਕਰਤਾ ਹੈ। ਵੱਡੀ ਪੱਧਰ ਤੇ ਮਨੁੱਖ ਦੀ ਨਿਗਰਾਨੀ ਕੀਤੀ ਜਾ ਰਹੀ ਆ, ਮੀਡੀਆ ਕੰਟਰੋਲ ਕਰਕੇ ਲੋਕਾਂ ਦੇ ਮਨਾਂ ਨੂੰ ਆਪਣੇ ਅਨੁਸਾਰ ਢਾਲਿਆ ਜਾ ਰਿਹਾ। ਅੱਜ ਜੋ ਲੋਕਤੰਤਰ ਚੱਲ ਰਿਹਾ, ਉਹਦੇ ਵਿੱਚ ਸਿਰਫ ਬਹੁ ਗਿਣਤੀ ਦੀ ਸੁਣੀ ਜਾ ਰਹੀ ਆ। ਮਨੁੱਖ ਨੂੰ ਡਰਾਉਣ ਲਈ ਇੱਕ ਕਲਪਿਤ ਦੁਸ਼ਮਣ ਖੜ੍ਹਾ ਕੀਤਾ ਜਾ ਰਿਹਾ ਤੇ ਉਹ ਤੋਂ ਸੁਰੱਖਿਆ ਦੀ ਜਾਮਣੀ ਦਿੱਤੀ ਜਾ ਰਹੀ ਹੈ। ਇੱਕ ਤਰ੍ਹਾਂ ਉਸਦਾ ਦਿਮਾਗ ਹੀ ਕਾਬੂ ਕੀਤਾ ਜਾ ਰਿਹਾ। ਇਸ ਕਿਹਾ ਜਾ ਸਕਦਾ ਕਿ ਰਾਜ ਸੱਤਾ ਦਾ, ਧਨ ਕੁਬੇਰਾਂ ਦਾ, ਮੀਡੀਆ ਕਰਮੀਆਂ ਦਾ ਤੇ ਗੈਂਗਸਟਰਾਂ ਦਾ ਨਾਪਾਕ ਜਿਹੜਾ ਗੱਠਜੋੜ ਹੈ ਤੋੜਿਆ ਕਿਵੇਂ ਜਾਵੇ। ਇਹ ਗੱਲ ਸਪਸ਼ਟ ਆ ਕਿ ਕਾਰਜ ਕੋਈ ਸੌਖਾ ਨਹੀਂ, ਪਰ ਇਸ ਤੋਂ ਬਿਨਾਂ ਕੋਈ ਰਾਹ ਵੀ ਨਹੀਂ। ਪਰ ਪਰੰਪਰਕ ਤਰੀਕੇ ਕੰਮ ਨਹੀਂ ਕਰਨਗੇ, ਸਾਨੂੰ ਨਵੇਂ ਤਰੀਕੇ ਸੋਚਣੇ ਪੈਣਗੇ, ਕਿਉਂਕਿ ਦੁਸ਼ਮਣ ਨਵੇਂ ਹਥਿਆਰਾਂ ਨਾਲ ਲੜ ਰਿਹਾ ਹੈ। ਅੱਜ ਦੀ ਗੱਲ ਤੁਸੀਂ ਸੁਣੀ, ਮਿਹਰਬਾਨੀ। ਸੋਚਣਾ, ਵਿਚਾਰਨਾ, ਕਮੈਂਟ ਕਰਨਾ।